ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ SMZ news ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤੋਂ Congress ਦੇ ਵਿੱਚ ਕਾਟੋ ਕਲੇਸ਼ ਲਗਾਤਾਰ ਵਧਦਾ ਹੀ ਜਾ ਰਿਹਾ। ਦਰਅਸਲ ਦੋ ਵੱਡੇ ਚਿਹਰਿਆਂ ਨੂੰ Congress ਨੇ ਆਪਣੀ ਪਾਰਟੀ ਤੋਂ ਬਾਹਰ ਕਰ ਦਿੱਤਾ। ਜੀ ਹਾਂ, ਇਹ ਖਬਰ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਕਿ Congress ਪਾਰਟੀ ਦੇ ਵਿੱਚ ਧੜੇਬਾਜ਼ੀ ਲਗਾਤਾਰ ਵਧਦੀ ਜਾ ਰਹੀ ਹੈ। ਦਰਅਸਲ ਆਪਸੀ ਆਗੂਆਂ ਦਾ ਹੀ ਕੋਈ ਮੇਲ ਜੋਲ ਨਹੀਂ ਹੋ ਰਿਹਾ। ਤਾਂ ਬਿਲਕੁਲ ਦੋ ਵੱਡੇ ਚਿਹਰਿਆਂ ਦਾ ਜ਼ਿਕਰ ਕਰ ਲੈਂਦੇ ਹਾਂ ਜਿਨ੍ਹਾਂ ਨੂੰ Punjab Congress ਨੇ ਪਾਰਟੀ ਤੋਂ ਬਾਹਰ ਕਰ ਦਿੱਤਾ ਹੈ। ਤਾਂ ਪਹਿਲਾ ਨਾਮ ਹੈ ਜਿਹੜਾ ਕਮਲਜੀਤ ਸਿੰਘ ਕੜਵਲ ਤੇ ਦੂਸਰਾ ਕਰਨ ਵੜਿੰਗ ਦਾ ਦੱਸਿਆ ਜਾ ਰਿਹਾ। ਤਾਂ ਬਿਲਕੁਲ ਇਲਜ਼ਾਮ ਲੱਗੇ ਨੇ ਕਿ ਜਿਮਨੀ ਚੋਣਾਂ ਦੇ ਵਿੱਚ ਇਹਨਾਂ ਨੂੰ ਜੁਆਇਨ ਕਰਵਾਇਆ ਸੀ ਔਰ ਜਦੋਂ ਲੋਕ ਸਭਾ ਚੋਣਾਂ ਸੀ, Congress ਪਾਰਟੀ ਦੇ ਵਿਰੁੱਧ ਇਹਨਾਂ ਨੇ ਪ੍ਰਚਾਰ ਕੀਤਾ ਸੀ। ਤਾਂ ਦੱਸ ਦਈਏ ਕਿ Punjab ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਦੇ ਨਾਲ, ਸਹਿਮਤੀ ਦੇ ਨਾਲ ਇਹਨਾਂ ਦੀ ਮੁੜ ਘਰ ਵਾਪਸੀ ਹੋਈ ਸੀ, Congress ਨੂੰ ਰੀਜੁਆਇਨ ਕਰਵਾਇਆ ਸੀ। ਤਾਂ ਉਸ ਵੇਲੇ ਵੱਡੇ ਚਿਹਰੇ ਨੇ ਜਿਹੜੇ Congress ਪਾਰਟੀ ਦੇ, ਉਹ ਵੀ ਮੌਜੂਦ ਸੀ। ਤਾਂ ਜਦੋਂ ਹੀ Congress ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ, ਤਾਂ ਉਸ ਤੋਂ ਬਾਅਦ ਲਗਾਤਾਰ ਹੈ ਜਿਹੜੀ Congress ਦੀ ਸਿਆਸਤ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਤਾਂ ਵੱਡੇ ਚਿਹਰਿਆਂ ਨੂੰ ਆ ਜਿਹੜਾ ਪਾਰਟੀ ਤੋਂ ਬਾਹਰ ਕਰ ਦਿੱਤਾ ਗਿਆ। ਕਮਲਜੀਤ ਸਿੰਘ ਕੜਵਲ ਦੀ ਜੇ ਜ਼ਿਕਰ ਕੀਤਾ ਜਾਵੇ ਔਰ ਕਰਨ ਵੜਿੰਗ, ਜੋ ਕਿ ਵੱਡੇ ਚਿਹਰੇ ਨੇ, ਲੋਕ ਸਭਾ ਜਦੋਂ ਚੋਣਾਂ ਹੋਈਆਂ ਸੀ, Congress ਪਾਰਟੀ ਦੇ ਵਿਰੁੱਧ ਇਹਨਾਂ ਨੇ ਪ੍ਰਚਾਰ ਕੀਤਾ ਸੀ। ਇਲਜ਼ਾਮ ਨੇ ਜਿਹੜੇ Punjab Congress ਨੇ ਇਹਨਾਂ ਦੇ ਉੱਪਰ ਲਗਾਏ ਨੇ ਔਰ ਉਹਨਾਂ ਨੇ ਕਿਹਾ ਕਿ ਜਦੋਂ ਜਿਮਨੀ ਚੋਣਾਂ ਹੋਈਆਂ, ਉਸ ਤੋਂ ਬਾਅਦ ਮੁੜ ਜਦੋਂ ਰਿਜੁਆਇਨ ਕਰਵਾਈ ਗਈ Congress ਪਾਰਟੀ, ਤਾਂ ਕੋਈ ਤੁਕ ਨਹੀਂ ਬਣਦੀ ਹੈ। ਤਾਂ ਵੱਡੇ ਸਵਾਲ ਨੇ ਜਿਹੜੇ ਪੱਤਰਕਾਰਾਂ ਦੇ ਵੱਲੋਂ ਚੁੱਕੇ ਗਏ ਨੇ ਕਿ ਆਖਿਰਕਾਰ Congress ਦੇ ਵਿੱਚ ਧੜੇਬਾਜ਼ੀ ਕਦੋਂ ਖਤਮ ਹੋਏਗੀ, ਕਦੋਂ ਜਿਹੜੇ ਲੀਡਰ ਨੇ ਆਪਸ ਦੇ ਵਿੱਚ ਤਾਲਮੇਲ ਬਣਾ ਕੇ ਰੱਖਣਗੇ? ਕਿਉਂਕਿ ਜੇ ਜ਼ਿਕਰ ਕੀਤਾ ਜਾਵੇ ਜਿਮਨੀ ਚੋਣਾਂ ਦਾ, ਤਾਂ ਜਿਮਨੀ ਚੋਣਾਂ ਦੌਰਾਨ ਵੀ ਵੱਡੇ ਚਿਹਰੇ ਨੇ ਜਿਹੜੇ ਉਹ ਚੋਣ ਪ੍ਰਚਾਰ ਦੌਰਾਨ ਹਾਜ਼ਰ ਨਹੀਂ ਹੋਏ ਸੀ, ਸ਼ਾਮਿਲ ਨਹੀਂ ਹੋਏ ਸੀ। ਯਾਨੀ ਕਿ ਚੋਣ ਪ੍ਰਚਾਰ ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਚੋਣ ਪ੍ਰਚਾਰ ਹੋਇਆ, ਵੱਡੇ ਚਿਹਰੇ ਲਗਾਤਾਰ ਸ਼ਾਮਲ ਨਹੀਂ ਹੋਏ ਸੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ SMZ news ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤੋਂ Congress ਦੇ ਵਿੱਚ ਕਾਟੋ ਕਲੇਸ਼ ਲਗਾਤਾਰ ਵਧਦਾ ਹੀ ਜਾ ਰਿਹਾ। ਦਰਅਸਲ ਦੋ ਵੱਡੇ ਚਿਹਰਿਆਂ ਨੂੰ Congress ਨੇ ਆਪਣੀ ਪਾਰਟੀ ਤੋਂ ਬਾਹਰ ਕਰ ਦਿੱਤਾ। ਜੀ ਹਾਂ, ਇਹ ਖਬਰ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਕਿ Congress ਪਾਰਟੀ ਦੇ ਵਿੱਚ ਧੜੇਬਾਜ਼ੀ ਲਗਾਤਾਰ ਵਧਦੀ ਜਾ ਰਹੀ ਹੈ। ਦਰਅਸਲ ਆਪਸੀ ਆਗੂਆਂ ਦਾ ਹੀ ਕੋਈ ਮੇਲ ਜੋਲ ਨਹੀਂ ਹੋ ਰਿਹਾ। ਤਾਂ ਬਿਲਕੁਲ ਦੋ ਵੱਡੇ ਚਿਹਰਿਆਂ ਦਾ ਜ਼ਿਕਰ ਕਰ ਲੈਂਦੇ ਹਾਂ ਜਿਨ੍ਹਾਂ ਨੂੰ Punjab Congress ਨੇ ਪਾਰਟੀ ਤੋਂ ਬਾਹਰ ਕਰ ਦਿੱਤਾ ਹੈ। ਤਾਂ ਪਹਿਲਾ ਨਾਮ ਹੈ ਜਿਹੜਾ ਕਮਲਜੀਤ ਸਿੰਘ ਕੜਵਲ ਤੇ ਦੂਸਰਾ ਕਰਨ ਵੜਿੰਗ ਦਾ ਦੱਸਿਆ ਜਾ ਰਿਹਾ। ਤਾਂ ਬਿਲਕੁਲ ਇਲਜ਼ਾਮ ਲੱਗੇ ਨੇ ਕਿ ਜਿਮਨੀ ਚੋਣਾਂ ਦੇ ਵਿੱਚ ਇਹਨਾਂ ਨੂੰ ਜੁਆਇਨ ਕਰਵਾਇਆ ਸੀ ਔਰ ਜਦੋਂ ਲੋਕ ਸਭਾ ਚੋਣਾਂ ਸੀ, Congress ਪਾਰਟੀ ਦੇ ਵਿਰੁੱਧ ਇਹਨਾਂ ਨੇ ਪ੍ਰਚਾਰ ਕੀਤਾ ਸੀ। ਤਾਂ ਦੱਸ ਦਈਏ ਕਿ Punjab ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਦੇ ਨਾਲ, ਸਹਿਮਤੀ ਦੇ ਨਾਲ ਇਹਨਾਂ ਦੀ ਮੁੜ ਘਰ ਵਾਪਸੀ ਹੋਈ ਸੀ, Congress ਨੂੰ ਰੀਜੁਆਇਨ ਕਰਵਾਇਆ ਸੀ। ਤਾਂ ਉਸ ਵੇਲੇ ਵੱਡੇ ਚਿਹਰੇ ਨੇ ਜਿਹੜੇ Congress ਪਾਰਟੀ ਦੇ, ਉਹ ਵੀ ਮੌਜੂਦ ਸੀ। ਤਾਂ ਜਦੋਂ ਹੀ Congress ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ, ਤਾਂ ਉਸ ਤੋਂ ਬਾਅਦ ਲਗਾਤਾਰ ਹੈ ਜਿਹੜੀ Congress ਦੀ ਸਿਆਸਤ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਤਾਂ ਵੱਡੇ ਚਿਹਰਿਆਂ ਨੂੰ ਆ ਜਿਹੜਾ ਪਾਰਟੀ ਤੋਂ ਬਾਹਰ ਕਰ ਦਿੱਤਾ ਗਿਆ। ਕਮਲਜੀਤ ਸਿੰਘ ਕੜਵਲ ਦੀ ਜੇ ਜ਼ਿਕਰ ਕੀਤਾ ਜਾਵੇ ਔਰ ਕਰਨ ਵੜਿੰਗ, ਜੋ ਕਿ ਵੱਡੇ ਚਿਹਰੇ ਨੇ, ਲੋਕ ਸਭਾ ਜਦੋਂ ਚੋਣਾਂ ਹੋਈਆਂ ਸੀ, Congress ਪਾਰਟੀ ਦੇ ਵਿਰੁੱਧ ਇਹਨਾਂ ਨੇ ਪ੍ਰਚਾਰ ਕੀਤਾ ਸੀ। ਇਲਜ਼ਾਮ ਨੇ ਜਿਹੜੇ Punjab Congress ਨੇ ਇਹਨਾਂ ਦੇ ਉੱਪਰ ਲਗਾਏ ਨੇ ਔਰ ਉਹਨਾਂ ਨੇ ਕਿਹਾ ਕਿ ਜਦੋਂ ਜਿਮਨੀ ਚੋਣਾਂ ਹੋਈਆਂ, ਉਸ ਤੋਂ ਬਾਅਦ ਮੁੜ ਜਦੋਂ ਰਿਜੁਆਇਨ ਕਰਵਾਈ ਗਈ Congress ਪਾਰਟੀ, ਤਾਂ ਕੋਈ ਤੁਕ ਨਹੀਂ ਬਣਦੀ ਹੈ। ਤਾਂ ਵੱਡੇ ਸਵਾਲ ਨੇ ਜਿਹੜੇ ਪੱਤਰਕਾਰਾਂ ਦੇ ਵੱਲੋਂ ਚੁੱਕੇ ਗਏ ਨੇ ਕਿ ਆਖਿਰਕਾਰ Congress ਦੇ ਵਿੱਚ ਧੜੇਬਾਜ਼ੀ ਕਦੋਂ ਖਤਮ ਹੋਏਗੀ, ਕਦੋਂ ਜਿਹੜੇ ਲੀਡਰ ਨੇ ਆਪਸ ਦੇ ਵਿੱਚ ਤਾਲਮੇਲ ਬਣਾ ਕੇ ਰੱਖਣਗੇ? ਕਿਉਂਕਿ ਜੇ ਜ਼ਿਕਰ ਕੀਤਾ ਜਾਵੇ ਜਿਮਨੀ ਚੋਣਾਂ ਦਾ, ਤਾਂ ਜਿਮਨੀ ਚੋਣਾਂ ਦੌਰਾਨ ਵੀ ਵੱਡੇ ਚਿਹਰੇ ਨੇ ਜਿਹੜੇ ਉਹ ਚੋਣ ਪ੍ਰਚਾਰ ਦੌਰਾਨ ਹਾਜ਼ਰ ਨਹੀਂ ਹੋਏ ਸੀ, ਸ਼ਾਮਿਲ ਨਹੀਂ ਹੋਏ ਸੀ। ਯਾਨੀ ਕਿ ਚੋਣ ਪ੍ਰਚਾਰ ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਚੋਣ ਪ੍ਰਚਾਰ ਹੋਇਆ, ਵੱਡੇ ਚਿਹਰੇ ਲਗਾਤਾਰ ਸ਼ਾਮਲ ਨਹੀਂ ਹੋਏ ਸੀ।